ਉੱਭਿਆ ਦੀ ਟੀਮ ਖੇਤਾਂ ਵਾਲੇ ਪਾਸੇ ਆ। ਆਓ ਕਹਿੰਦੇ ਖੇਡ ਮੈਦਾਨ ਦੇ ਵਿੱਚ ਕੌਰੀਆਂ ਦੇ ਇਲਾਕੇ ਦਾ, ਦਿੜਬੇ ਦੇ ਇਲਾਕੇ ਦਾ ਮੁੰਡਾ ਕਹਿੰਦੇ ਪਹਿਲੀ ਰੇਡ ਪਾਉਂਦਾ ਹੋਇਆ। ਦੂਸਰੇ ਬੰਨੇ ਕਹਿੰਦੇ ਬੀਰ ਖੁਰਦ ਪਿੰਡ ਆ। ਆਓ ਗੱਲਾਂ ਹੋਈਆਂ ਨੇ ਖੇਡ ਮੈਦਾਨ ਦੇ ਵਿੱਚ ਸੋਨੀ ਵੀਰ ਦੀਆਂ, ਉਹਦੇ ਨਾਂ ਤੇ ਬਣੀ ਹੋਈ ਟੀਮ ਆ। ਆਓ ਚਾਰ ਜਾਫੀ ਬੀਰ ਖੁਰਦ ਪਿੰਡ ਦੇ, ਕੌਣ ਬੱਲੇ ਬੱਲੇ ਕਰਾਵੇਗਾ? ਪੈਂਦੀ ਹੋਈ ਕਬੱਡੀ ਆ ਖੇਡ ਮੈਦਾਨ ਦੇ ਵਿੱਚ, ਬੋਲੇ ਗਏ ਧਾਵੇ ਨੂੰ ਕੌਣ ਠੱਲ ਪਾਉਂਦਾ? ਆਹ ਮੁੰਡਾ ਬੀਰ ਖੁਰਦ ਵਾਲਾ, ਗਵਾਂਢ ਪਿੰਡ ਆ। ਆਓ ਢਾਪੀ ਵੀਰ ਦੀਆਂ ਗੱਲਾਂ ਕਦੇ ਝਾੜੂ ਦੀਆਂ ਗੱਲਾਂ ਹੁੰਦੀਆਂ ਨੇ ਗਿਆ ਖੇਡ ਕਬੱਡੀ ਦੇ ਵਿੱਚ, ਪਰ ਪਹਿਲੀ ਰੇਡ ਪਾ ਕੇ ਬਿੱਲਾ ਵਾਪਸ ਆ ਗਿਆ।
ਜਿੱਦਾਂ ਕਹਿੰਦੇ ਰਾਏ ਤਰਾਣੇ ਦਾ ਗੋਗੋ ਉੱਠਿਆ ਤੇ ਕਹਿੰਦੇ ਆਹ ਬਿੱਲਾ ਵੀ ਉਸੇ ਤਰ੍ਹਾਂ ਉੱਠੂਗਾ ਮੇਰੇ ਮਿੱਤਰੋ। ਲੈ ਵੀ ਬਿੱਲਿਆ, ਜੇ ਕਿਤੇ ਮਿਹਨਤ ਕਰਦਾ ਰਹੀਂ, ਜਦੋਂ ਕੁਝ ਬਣ ਗਿਆ ਫਿਰ ਚੰਦਰਿਆ ਪੈਰ ਨਾ ਛੱਡੀਂ, ਦੁਨੀਆ ਦਾ ਵੱਡਾ ਮੱਲ ਬਣੇਗਾ, ਇਸੇ ਕਰਕੇ ਮਿਹਨਤ ਕਰਦਾ ਰਹੀਂ। ਆਓ ਪੈਂਦੀ ਹੋਈ ਰੇਡ, ਇਧਰ ਚਾਰ ਸਟਾਪਰ ਮੇਰੇ ਮਿੱਤਰੋ, ਹੁਣ ਚਾਰੇ ਜਾਫੀ ਟੌਪ ਦੇ ਨੇ। ਆਓ ਕਹਿੰਦੇ ਕੀਤੀ ਹੋਈ ਕੋਸ਼ਿਸ਼, ਲੱਗਾ ਹੈ ਜ਼ੋਰ ਮੁੰਡਾ ਕਹਿੰਦੇ ਉੱਭਿਆ ਪਿੰਡ ਦਾ, ਮਾਰਦਾ ਟੱਕਰਾਂ, ਕਦੇ ਭੱਜ ਕੇ ਗਿੱਟਿਆਂ ਨੂੰ ਆਉਂਦਾ ਤੇ ਕਦੇ ਭੱਜ ਕੇ ਕਹਿੰਦੇ ਪੱਟ ਫੜਦਾ ਹੈ, ਕਦੇ ਲੱਕ ਫੜਦਾ ਹੈ, ਕਦੇ ਗੁੱਟ ਫੜਦਾ ਹੈ, ਕਦੇ ਰੱਖਦਾ ਧੌਣ ਤੇ ਹੱਥ, ਪਰ ਸਾਹਮਣੇ ਨੰਬਰ ਰੇਡਰ ਦਾ ਹੈ। ਬਿੱਲੇ ਬਾਰੇ ਕੀ ਖਿਆਲ ਹੈ ਜਸ਼ਨ ਤੇਰਾ?
ਬਿੱਲਾ ਕਹਿੰਦੇ ਇਸ ਸਮੇਂ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਵਾਧਾ ਹੋਇਆ ਕਦੇ ਜਲਾਲੀਏ, ਬਿੱਲੇ ਦੀਆਂ ਗੱਲਾਂ ਹੋਈਆਂ ਨੇ, ਜਲਾਲ ਦੀ ਵਾਧਾ। ਬਿੱਲਾ ਖੇਡਿਆ ਕਦੇ ਘਲੋਟੀ ਦੇ ਬਿੱਲੇ ਦੀਆਂ ਗੱਲਾਂ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਹੁੰਦੀਆਂ ਨੇ। ਆ ਵੀ ਬਿੱਲਾ ਹੈ ਨੌਜਵਾਨ ਖੇਡ ਮੈਦਾਨ ਦੇ ਵਿੱਚ ਆਪਣੀ ਟੀਮ ਦੇ ਲਈ ਸੱਜੇ ਖੱਬੇ ਆਹ ਭੱਜਦਾ ਹੋਇਆ ਤੇ ਨੰਬਰ ਇਸ ਸਮੇਂ ਰੇਡਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਖੇਡ ਮੈਦਾਨ ਦੇ ਵਿੱਚ। ਵੀਰ ਖੁਰਦ ਪਿੰਡ ਹੈ, ਵੀਰ ਕਲਾਂ ਦੀਆਂ ਗੱਲਾਂ ਹੁੰਦੀਆਂ ਨੇਗੀਆਂ। ਆਓ ਕਹਿੰਦੇ ਚਰਚਾ ਹੁੰਦੀ ਹੈਗੀ, ਆਓ ਕਹਿੰਦੇ ਢੈਪੀ ਪਿੰਡ ਦੇ, ਇੱਥੋਂ ਗਵਾਂਢੀ ਪਿੰਡ ਦੇ, ਆਓ ਕਹਿੰਦੇ ਚਰਚਾ ਹੋ ਰਹੀ ਹੈ ਖੇਡ ਮੈਦਾਨ ਦੇ ਵਿੱਚ। ਵੀਰ ਵਾਲਾ ਕਹਿੰਦੇ ਅਗਲੀ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਮੂਨਕ ਤੇ ਵਿਰੋਧੀ ਟੀਮ, ਦੋਨੋਂ ਟੀਮਾਂ ਖੇਡ ਮੈਦਾਨ ਦੇ ਵਿੱਚ ਨੇ ਅਗਲੇ ਮੈਚ ਦੀਆਂ। ਆਪਣੇ ਰੇਡਰ ਜਿਹੜੇ ਬਾਹਰ ਚੈੱਕਅਪ ਕਰ ਲੈਣ, ਬਾਅਦ ਦੇ ਵਿੱਚ ਸਮਾਂ ਨਹੀਂ ਦਿੱਤਾ ਜਾਣਾ। ਉਹਦੀ ਵਿਰੋਧੀ ਟੀਮ ਵੀ ਆਈ ਹੋਈ ਆ, ਮੂਨਕ ਵੀ ਪਹੁੰਚੀ ਹੋਈ ਆ। ਬਹੁਤ ਬਹੁਤ ਧੰਨਵਾਦ ਹੈ। ਕਬੱਡੀ ਪੈਣ ਜਾ ਰਹੀ ਹੈ ਤੇ ਬੋਲ ਛੋਟੇ ਭਰਾ।
ਆਹ ਰੇਡ ਪੈ ਰਹੀ ਹੈ ਇਸ ਵੇਲੇ। ਜਸ਼ਨ ਕਹਿੰਦਾ ਕਬੱਡੀ ਪੈਣ ਲੱਗੀ ਹੈ। ਬਾਕੀ ਅੱਜ ਸਵੇਰ ਦੀਆਂ ਜਸ਼ਨ ਕਬੱਡੀਆਂ ਪਈ ਜਾਂਦੀਆਂ ਤੇ ਕਬੱਡੀਆਂ ਰੁਕੀ ਵੀ ਜਾਂਦੀਆਂ। ਆਹ ਪੈਂਦੀ ਹੋਈ ਰੇਡ ਦੇ ਉੱਤੇ, ਆਹ ਮੁਕਾਬਲਾ ਹੋ ਗਿਆ, ਵੱਜ ਗਏ ਧੱਕੇ। ਮੁੰਡੇ ਨੇ ਕਹਿੰਦੇ ਐਨ ਸੈਂਟਰ ਲਾਈਨ ਦੇ ਉੱਤੇ ਆ ਕੇ ਜੱਫਾ ਲਾ ਦਿੱਤਾ ਹੈ ਤੇ ਪੁਆਇੰਟ ਕਹਿੰਦੇ ਜਾਫੀ ਦਾ ਹੈ। ਅਗਲੀ ਰੇਡ ਇਸ ਵੇਲੇ ਮੈਦਾਨ ਦੇ ਵਿੱਚ।
ਲਓ ਗੱਭਰੂ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਰੌਕ ਸਟਾਰ ਡੀਜੇ ਖਡਿਆਲ ਵਾਲਿਆਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਸੁਨਾਮੀ ਨੂੰ ਬੇਨਤੀ ਆ, ਜਿੱਥੋਂ ਲਾਈਨ ਮਿਟ ਗਈ, ਉੱਥੇ ਉੱਥੇ ਡੰਡਾ ਫੇਰਦੇ ਜੇ। ਸੁਨਾਮੀ ਨੂੰ ਬੇਨਤੀ ਆ, ਜਿੱਥੇ ਜਿੱਥੇ ਲਾਈਨ ਜਿਹੜੀ ਮਿਟ ਗਈ ਆ, ਉਹਨੂੰ ਕਲੀਅਰ ਕੀਤਾ ਜਾਵੇ। ਆਹ ਪੈਂਦੀ ਰੇਡ ਹੈ ਖੇਡ ਮੈਦਾਨ ਦੇ ਵਿੱਚ। ਹੁਣ ਕਹਿੰਦੇ ਉੱਭਿਆ ਪਿੰਡ ਵਾਲਾ ਆਪਣੀ ਟੀਮ ਦੇ ਲਈ ਕਹਿੰਦੇ ਕੋਸ਼ਿਸ਼ ਕਰਦਾ ਹੋਇਆ। ਆਓ ਖੇਡ ਗਰਾਊਂਡ ਦੇ ਵਿੱਚ ਕੌਰੀਆਂ ਦੇ ਇਲਾਕੇ ਦਾ ਗੱਭਰੂ ਕਹਿੰਦੇ ਖੇਡ ਮੈਦਾਨ ਦੇ ਵਿੱਚ ਤੁੰਨ ਕੇ ਜੱਫਾ ਲਾਉਂਦਾ ਹੋਇਆ। ਆਓ ਕਮਾਲ ਹੋਈ ਜਾਂਦੀ ਆ, ਕਮਾਲ ਹੋਈ ਜਾਂਦੀ ਆ। ਦੁਨੀਆ ਵੀ ਦੇਖੋ ਕੌਡੀ ਦੇ ਉੱਤੇ ਦਿਆਲ ਹੋਈ ਜਾਂਦੀ ਆ। ਤੁਹਾਨੂੰ ਫਖਰ ਹੋਣਾ ਚਾਹੀਦਾ ਵੀ 19-20 ਸਾਲਾਂ ਬਾਅਦ ਟੂਰਨਾਮੈਂਟ ਹੋਇਆ, ਤੁਹਾਡੇ ਪਿੰਡ ਦੇ ਵਿੱਚ ਇੰਨੀਆਂ ਟੀਮਾਂ ਆ ਗਈਆਂ, ਤੁਸੀਂ ਤੇ ਖੁਸ਼ੀ ਦੇ ਵਿੱਚ ਫੁੱਲੇ ਨਾ ਸਮਾਓ। ਆਓ ਕਹਿੰਦੇ ਸੋਹਣਾ ਮੇਲਾ ਕਰਾਓ, ਅਨੁਸ਼ਾਸਨ ਬਣਾ ਕੇ ਰੱਖੋ।
ਔਰ ਮੁਹੱਬਤ ਨਾਲ ਮੇਲਾ ਕਰਾਓ। ਸਾਰੇ ਭਰਾਵਾਂ ਦਾ ਉਚੇਚੇ ਤੌਰ ਤੇ ਧੰਨਵਾਦ ਆ, ਜਿਹੜੇ ਵੀਰਾਂ ਨੇ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਅੱਜ ਦੇ ਮੇਲੇ ਨੂੰ ਕਹਿੰਦੇ।
ਅੱਗੇ ਵਾਲੀਆਂ ਟੀਮਾਂ ਵੀ ਸੱਦ ਲੈ, ਉਸ ਤੋਂ ਬਾਅਦ ਫਿਰ ਮੈਚ ਥੋੜਾ ਹੀ ਬਾਕੀ ਰਹਿ ਗਿਆ ਮੇਰੇ ਯਾਰਾ, ਤੇ ਅਗਲੀਆਂ ਮੈਚ ਦੀਆਂ ਟੀਮਾਂ ਜਿਹੜੀਆਂ ਵੀ ਸੱਦ ਲੈ।
ਫੱਗੂ ਵਾਲਾ ਤੇ ਜਟਾਣਾ ਪੁੱਜੇ ਐਨ ਕਹਿੰਦੇ ਜਟਾਣਾ ਤੇ ਫੱਗੂ ਵਾਲਾ, ਉਹ ਵੀ ਖੇਡ ਮੈਦਾਨ ਦੇ ਲਾਗੇ ਲੱਗ ਜਾਣਾ। ਮਹਿਲ ਕਲਾਂ ਠਾਠ ਤੇ ਮੂਨਕ ਦਾ ਅਗਲਾ ਮੁਕਾਬਲਾ ਜਿਹੜਾ ਖੇਡਿਆ ਜਾਣਾ। ਉਦੋਂ ਬਾਅਦ ਫੱਗੂ ਵਾਲਾ ਪੁੱਜੀ ਹੋਈ ਆ, ਸੱਦ ਲੈ ਜਟਾਣੇ ਵਾਲਿਆਂ ਨੂੰ। ਆਓ ਕਹਿੰਦੇ ਪੈਂਦੀ ਰੇਡ ਤੇ ਉੱਭਿਆਂ ਵਾਲਾ ਮੁੰਡਾ ਕਰਦਾ ਕੋਸ਼ਿਸ਼ ਆ, ਪਰ ਵੀਰ ਖੁਰਦ ਪਿੰਡ ਦਾ ਮੁੰਡਾ ਲੱਖਾਂ ਦੇ ਨੰਬਰ ਦਾ ਵਾਧਾ ਕਰਦਾ ਹੋਇਆ।
ਮੁੰਡਾ ਕਹਿੰਦੇ ਕਰਦਾ ਹੋਇਆ।
ਸਰਦਾਰ ਅਵਤਾਰ ਸਿੰਘ ਜੀ।
ਸਾਡੇ ਅਵਤਾਰ ਸਿੰਘ ਜੀ ਐਸਐਚਓ ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਆਹ ਪੈਂਦੀ ਹੋਈ ਰੇਡ ਕਹਿੰਦੇ ਉੱਭਿਆਂ ਵਾਲੇ ਬਿੱਲੇ ਦੀ ਮੇਰੇ ਮਿੱਤਰੋ, ਆਹ ਪੈਂਦੀ ਹੋਈ ਰੇਡ ਹੈ। ਇਧਰਲੇ ਪਾਸੇ ਹੋ ਗਿਆ ਸਾਹਮਣੇ ਮੁੰਡਾ, ਪਰ ਉੱਭੇ ਵਾਲਾ ਬਿੱਲਾ ਹੱਥ ਨਹੀਂ ਧਰਾਉਂਦਾ, ਉੱਭਿਆਂ ਦਾ ਬਿੱਲਾ ਹੱਥ ਨਹੀਂ ਧਰਾਉਂਦਾ। ਇਹ ਕਹਿੰਦੇ ਖਰੀਆਂ ਖਰੀਆਂ ਰੇਡਾਂ ਪਾਉਂਦਾ, ਉੱਭਿਆਂ ਦਾ ਬਿੱਲਾ ਹੱਥ ਨਹੀਂ ਧਰਾਉਂਦਾ, ਉੱਭਿਆਂ ਦਾ ਬਿੱਲਾ ਕਹਿੰਦੇ ਹੱਥ ਨਹੀਂ ਧਰਾਉਂਦਾ। ਇਹ ਮੁੰਡਾ ਖਰੀਆਂ ਖਰੀਆਂ ਰੇਡਾਂ ਪਾਉਂਦਾ। ਗੱਲਾਂ ਕਹਿੰਦੇ ਸਿਰੇ ਦੀਆਂ ਹੋਈ ਜਾਂਦੀਆਂ ਅੱਜ ਦੇ ਕਬੱਡੀ ਕੱਪ ਦੇ ਉੱਤੇ। ਲੈ ਵੀ ਜਸ਼ਨ, ਐਨ ਕਹਿੰਦੇ ਰੌਣਕ ਲੱਗੀ ਪਈ ਐ।
ਲਓ ਲੱਗੀ ਪਈ ਆ ਕਹਿੰਦੇ ਰੌਣਕ ਕਹਿੰਦੇ ਖੇਡ ਮੈਦਾਨ ਦੇ ਵਿੱਚ ਮੁੰਡੇ ਬੱਲੇ ਬੱਲੇ ਕਰਵਾ ਰਹੇ ਆ। ਸਰਦਾਰ ਅਵਤਾਰ ਸਿੰਘ ਜੀ ਤਾਰੀ ਸਾਡੇ ਐਸਐਚਓ ਸਾਹਿਬ ਆਹ ਥਾਣਾ ਕਹਿੰਦੇ ਚੀਮਿਆਂ ਦੇ ਵਿੱਚ ਡਿਊਟੀਆਂ ਨਿਭਾਉਂਦੇ ਆ, ਸੋ ਤੇ ਪ੍ਰਸ਼ਾਸਨ ਨਾਲ ਪੁੱਜੇ ਹੋਏ ਆ, ਉਹਨਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਦਿੜਬੇ ਦੀ ਉਹ ਧਰਤੀ ਆ ਜਿਹਨੇ ਕਹਿੰਦੇ ਸਿਰੇ ਦੀ ਕਬੱਡੀ ਖੇਡੀ ਆ। ਸਰਦਾਰ ਗੁਰਮੇਲ ਸਿੰਘ ਜੀ ਦਿੜਬਾ ਸਾਹਿਬ ਦੇ ਨਾਲ ਅਵਤਾਰ ਤਾਰੀ ਦੀਆਂ ਕਦੇ ਗੱਲਾਂ ਹੋਈਆਂ ਨੇ, ਕਦੇ ਨੈਸ਼ਨਲ ਸਟਾਈਲ ਕਬੱਡੀ ਦੇ ਵਿੱਚ, ਕਦੇ ਸਰਕਲ ਸਟਾਈਲ ਕਬੱਡੀ ਦੇ ਵਿੱਚ।